ਕਹਿਣ ਲੱਗਾ, ਬੇਟਾ ਚੱਲ ਮੈਂ ਤੇਰੇ ਕਹਿਣ ਤੇ ਮੰਨ ਲੈਣਾ, ਜੇ ਮੈਂ ਉਵੇਂ ਤਾਂ ਜ਼ਬਾਨ ਨਾਲ ਫਤਿਹ ਨਹੀਂ ਬੁਲਾਉਣੀ, ਮੈਂ ਲਿਖ ਕੇ ਦੇ ਦਿੰਦਾ। ਉਹ ਕਹਿਣ ਲੱਗੇ, ਕਾਗਜ਼ ਤੇ ਲਿਖ ਦਿਓ, ਮੈਨੂੰ ਪਤਾ ਉਹ ਪੀਰਾਂ ਦਾ ਪੀਰ ਆ, ਉਹ ਮੰਨ ਲੈਂਦਾ ਹੈ। ਜਦੋਂ ਕਾਗਜ਼ ਤੇ ਲਿਖਿਆ ਨਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਨਾਲ ਦੀ ਨਾਲ ਔਰੰਗਜ਼ੇਬ ਦੀ ਜਾਨ ਨਿਕਲ ਗਈ। ਉਹ ਪਿਆਰਿਓ, ਉਹ ਤੇ ਇੱਕ ਲਾਸ਼ ਸੀ। ਤੁਹਾਨੂੰ ਫਤਿਹ ਦਿੱਤੀ ਹੈ, ਤੁਹਾਡੇ ਨਾਮਾਂ ਦੇ ਨਾਲ ਸਿੰਘ ਤੇ ਕੌਰ ਸ਼ਬਦ ਲੱਗਦੇ ਨਾ। ਜੇ ਤੁਸੀਂ ਕਿਤੇ ਫਤਿਹ ਬੁਲਾਤੀ ਨਾ, ਤੁਹਾਡਾ ਜੀਵਨ 'ਚ ਤਬਦੀਲੀ ਆ ਜਾਣੀ ਹੈ। ਉਹਦੇ ਤੇ ਇੰਨੇ ਕੁ ਪਾਪ ਮਾਫ ਹੋ ਗਏ ਨਾ, ਉਹ ਤੜਪ ਰਿਹਾ ਸੀ, ਦੁਖੀ ਹੋ ਰਿਹਾ ਸੀ। ਤੇ ਜੇ ਕਿਤੇ ਤੁਸੀਂ ਗੱਜ ਕੇ ਫਤਿਹ ਬੁਲਾਓਗੇ ਨਾ, ਆਪਾਂ ਢਾਡੀਆਂ ਤੋਂ ਸੁਣਦੇ ਹਾਂ, ਜਿਹਦੀ ਜ਼ਬਾਨ ਤੇ ਫਤਿਹ ਉਹਦੀ ਮੈਦਾਨ ਵਿੱਚ ਫਤਿਹ। ਤੇ ਜੇ ਕਿਤੇ ਤੁਸੀਂ ਗੱਜ ਕੇ ਫਤਿਹ ਬੁਲਾਤੀ ਨਾ, ਤੇ ਪਿਆਰਿਓ ਫਿਰ ਇਹ ਦੇਖ ਲਿਓ, ਕਲਗੀਧਰ ਪਿਤਾ ਦਾ ਹੱਥ ਤੁਹਾਡੇ ਸਿਰ ਤੇ ਹੋਣਾ ਹੈ।